ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਆਜੋ, ਅੱਜ ਹੋਣ ਜਾ ਰਿਹਾ ਕੁੱਪ ਮੁਕਾਬਲਾ। ਅੱਜ ਦੋ ਪਾਰਟੀਆਂ ਲੱਗੀਆਂ ਹੋਈਆਂ ਸੀ ਇੱਕੋ ਜਗ੍ਹਾ ਤੇ, ਤੇ ਅੱਜ ਅਸੀਂ ਕਰਾਂਗੇ ਮੁਕਾਬਲਾ। ਉਹ ਹੈਗੇ ਨੇ ਅੱਠ ਜਣੇ, ਅਸੀਂ ਹੈਗੇ ਹਾਂ ਛੇ ਜਣੇ। ਤੇ ਆਜੋ ਫਿਰ ਦੇਖਦੇ ਆਂਗੇ ਵੀ ਕਿਹੜਾ ਪਹਿਲਾਂ ਕੁੱਪ ਲਾਉਂਦਾ ਗਾ। ਕੁੱਪ ਹੈਗਾ ਰੈਡੀਮੇਡ। ਤੇ ਪਹਿਲਾਂ ਇਹ ਦੱਸੋ ਕਮੈਂਟ ਕਰਕੇ ਵੀ ਇਹ ਕੁੱਪ ਸਹੀ ਆ ਜਾਂ ਜਿਹੜਾ ਆਪਾਂ ਪਰਾਲੀ ਵਾਲਾ ਲਾਉਂਦੇ ਹਾਂ ਉਹ ਸਹੀ ਆ। ਪਰ ਇਹਦੇ ਵਿੱਚ ਇੰਨਾ ਵੀ ਟਾਈਮ ਦੀ ਬੱਚਤ ਬਹੁਤ ਜ਼ਿਆਦਾ ਹੋ ਜਾਂਦੀ ਆ ਵੀ ਇੱਕ ਵਾਰੀ ਬਸ ਲਿਫਾਫਾ ਥੱਲੋਂ ਖੋਲ੍ਹਦੇ ਜਾਓ, ਤਾਹਾਂ ਨੂੰ ਬਸ ਇਹਨੂੰ ਤੂੜੀ ਇਹਦੇ ਵਿੱਚ ਪਾਉਂਦੇ ਜਾਓ। ਉਹ ਸਾਹਮਣੇ ਦੇਖ ਸਕਦੇ ਹੋ ਦੂਜੀ ਪਾਰਟੀ ਲੱਗੀ ਪਈ ਹੈ ਤੇ ਇੱਧਰਲਾ, ਦੋਨਾਂ ਕੋਲੇ 14 14 ਟਰਾਲੀਆਂ ਨੇਗੀਆਂ ਪੂਰੀਆਂ। ਤੇ ਦੇਖਦੇ ਹਾਂ ਕੁੱਪ ਫਿਰ ਪਹਿਲਾਂ ਕਿਹਦਾ ਕੁੱਪ ਲੱਗਦਾ ਗਾ ਅੱਜ। ਤੇ ਨਾਲ ਦੀ ਨਾਲ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ। ਜੇਕਰ ਵੀਡੀਓ ਦੇਖਦੇ YouTube ਤੇ ਤਾਂ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਚਾਰ ਚਾਰ ਟਰਾਲੀਆਂ ਇਦੂੰ ਪਹਿਲਾਂ ਪੈ ਚੁੱਕੀਆਂ ਨੇ ਇਹਦੇ ਵਿੱਚ ਤੇ 10-10 ਟਰਾਲੀਆਂ ਬਾਕੀ ਨੇਗੀਆਂ। ਤੇ ਦੂਜੀ ਗੱਲ ਤੁਹਾਨੂੰ ਦੱਸ ਦਿੰਦੇ ਹਾਂ, ਕੁੱਪ ਇਹ ਦੋਨਾਂ ਟੀਮਾਂ ਨੇ ਲਾਇਆ ਸੀਗਾ ਬਰਾਬਰ, ਕਿਉਂਕਿ ਉਸ ਤੋਂ ਬਾਅਦ ਵੀਡੀਓ ਨਹੀਂ ਬਣਾ ਸਕੇ ਸੀ, ਸ਼ਾਮ ਨੂੰ ਹਨੇਰਾ ਹੋ ਗਿਆ ਸੀ, ਤਾਂ ਕਰਕੇ ਤੁਹਾਨੂੰ ਇਦਾਂ ਹੀ ਦੱਸ ਦਿੰਦੇ ਹਾਂ ਵੀ ਦੋਨਾਂ ਟੀਮਾਂ ਨੇ ਕੁੱਪ ਬਰਾਬਰ ਲਾਇਆ ਸੀਗਾ। ਹਾਂਜੀ ਦੋਸਤੋ, ਧੰਨਵਾਦ, ਮਿਲਦੇ ਹਾਂ ਅਗਲੀ। ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਆਜੋ, ਅੱਜ ਹੋਣ ਜਾ ਰਿਹਾ ਕੁੱਪ ਮੁਕਾਬਲਾ। ਅੱਜ ਦੋ ਪਾਰਟੀਆਂ ਲੱਗੀਆਂ ਹੋਈਆਂ ਸੀ ਇੱਕੋ ਜਗ੍ਹਾ ਤੇ, ਤੇ ਅੱਜ ਅਸੀਂ ਕਰਾਂਗੇ ਮੁਕਾਬਲਾ। ਉਹ ਹੈਗੇ ਨੇ ਅੱਠ ਜਣੇ, ਅਸੀਂ ਹੈਗੇ ਹਾਂ ਛੇ ਜਣੇ। ਤੇ ਆਜੋ ਫਿਰ ਦੇਖਦੇ ਆਂਗੇ ਵੀ ਕਿਹੜਾ ਪਹਿਲਾਂ ਕੁੱਪ ਲਾਉਂਦਾ ਗਾ। ਕੁੱਪ ਹੈਗਾ ਰੈਡੀਮੇਡ। ਤੇ ਪਹਿਲਾਂ ਇਹ ਦੱਸੋ ਕਮੈਂਟ ਕਰਕੇ ਵੀ ਇਹ ਕੁੱਪ ਸਹੀ ਆ ਜਾਂ ਜਿਹੜਾ ਆਪਾਂ ਪਰਾਲੀ ਵਾਲਾ ਲਾਉਂਦੇ ਹਾਂ ਉਹ ਸਹੀ ਆ। ਪਰ ਇਹਦੇ ਵਿੱਚ ਇੰਨਾ ਵੀ ਟਾਈਮ ਦੀ ਬੱਚਤ ਬਹੁਤ ਜ਼ਿਆਦਾ ਹੋ ਜਾਂਦੀ ਆ ਵੀ ਇੱਕ ਵਾਰੀ ਬਸ ਲਿਫਾਫਾ ਥੱਲੋਂ ਖੋਲ੍ਹਦੇ ਜਾਓ, ਤਾਹਾਂ ਨੂੰ ਬਸ ਇਹਨੂੰ ਤੂੜੀ ਇਹਦੇ ਵਿੱਚ ਪਾਉਂਦੇ ਜਾਓ। ਉਹ ਸਾਹਮਣੇ ਦੇਖ ਸਕਦੇ ਹੋ ਦੂਜੀ ਪਾਰਟੀ ਲੱਗੀ ਪਈ ਹੈ ਤੇ ਇੱਧਰਲਾ, ਦੋਨਾਂ ਕੋਲੇ 14 14 ਟਰਾਲੀਆਂ ਨੇਗੀਆਂ ਪੂਰੀਆਂ। ਤੇ ਦੇਖਦੇ ਹਾਂ ਕੁੱਪ ਫਿਰ ਪਹਿਲਾਂ ਕਿਹਦਾ ਕੁੱਪ ਲੱਗਦਾ ਗਾ ਅੱਜ। ਤੇ ਨਾਲ ਦੀ ਨਾਲ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ। ਜੇਕਰ ਵੀਡੀਓ ਦੇਖਦੇ YouTube ਤੇ ਤਾਂ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਚਾਰ ਚਾਰ ਟਰਾਲੀਆਂ ਇਦੂੰ ਪਹਿਲਾਂ ਪੈ ਚੁੱਕੀਆਂ ਨੇ ਇਹਦੇ ਵਿੱਚ ਤੇ 10-10 ਟਰਾਲੀਆਂ ਬਾਕੀ ਨੇਗੀਆਂ। ਤੇ ਦੂਜੀ ਗੱਲ ਤੁਹਾਨੂੰ ਦੱਸ ਦਿੰਦੇ ਹਾਂ, ਕੁੱਪ ਇਹ ਦੋਨਾਂ ਟੀਮਾਂ ਨੇ ਲਾਇਆ ਸੀਗਾ ਬਰਾਬਰ, ਕਿਉਂਕਿ ਉਸ ਤੋਂ ਬਾਅਦ ਵੀਡੀਓ ਨਹੀਂ ਬਣਾ ਸਕੇ ਸੀ, ਸ਼ਾਮ ਨੂੰ ਹਨੇਰਾ ਹੋ ਗਿਆ ਸੀ, ਤਾਂ ਕਰਕੇ ਤੁਹਾਨੂੰ ਇਦਾਂ ਹੀ ਦੱਸ ਦਿੰਦੇ ਹਾਂ ਵੀ ਦੋਨਾਂ ਟੀਮਾਂ ਨੇ ਕੁੱਪ ਬਰਾਬਰ ਲਾਇਆ ਸੀਗਾ। ਹਾਂਜੀ ਦੋਸਤੋ, ਧੰਨਵਾਦ, ਮਿਲਦੇ ਹਾਂ ਅਗਲੀ।